ਹਾਂਜੀ ਸਰ, ਅੱਜ ਪ੍ਰੈਸ
ਇੱਕ ਮਿੰਟ, ਇੱਕ ਮਿੰਟ।
ਹੋਇਆ ਨਹੀਂ।
ਹਾਂਜੀ, ਰੋਲ। ਹਾਂਜੀ ਸਰ, ਅੱਜ ਪ੍ਰੈਸ ਕਾਨਫਰੰਸ ਕੀਤੀ ਜਿਹੜੀ, ਇਹਦੇ ਬਾਰੇ ਦੱਸੋ ਜਾਣਕਾਰੀ, ਕੀ ਸੀ ਪੂਰਾ ਮਾਮਲਾ?
ਇਹ ਮਿਤੀ ਅੱਠ ਪੰਜ ਨੂੰ ਇੱਕ ਦੀਨਾਨਾਥ ਨਾਮ ਦੇ ਆਦਮੀ ਨੇ ਆ ਕੇ ਢੰਡਾਰੀ ਚੌਂਕੀ ਇੰਚਾਰਜ ਨੂੰ ਇਤਲਾਹ ਦਿੱਤੀ ਵੀ ਉਹਦੀ ਲੜਕੀ, ਦਸ ਸਾਲਾ ਲੜਕੀ ਰੁਚੀ, ਜਿਹੜੀ ਕਿ ਮਿਸਿੰਗ ਹੋ ਗਈ ਹੈ, ਅਤੇ ਜਿਸ ਦੇ ਬਾਅਦ ਵਿੱਚ ਪੁਲਿਸ ਨੇ ਉਹਦਾ ਕੇਸ ਰਜਿਸਟਰ ਕਰਕੇ ਉਹਦੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ। ਇਨਵੈਸਟੀਗੇਸ਼ਨ ਦੇ ਦਰਮਿਆਨ ਪਤਾ ਚੱਲਿਆ ਵੀ ਕੋਈ ਬੰਦਾ ਉਹਨੂੰ ਆਪਣੇ ਨਾਲ ਲੈ ਕੇ ਜਾ ਰਿਹਾ ਹੈ। ਉਹਨੂੰ ਟਰੈਕ ਕਰਦੇ ਕਰਦੇ ਪੁਲਿਸ ਪਾਰਟੀ ਨੂੰ ਅਗਾਂਹ ਮੁੜ ਕੇ ਇਨਫੋਰਮੇਸ਼ਨ ਮਿਲਣ 'ਤੇ ਉੱਥੇ ਹਰਿਦੁਆਰ ਤੋਂ ਅਰੈਸਟ ਕੀਤਾ, ਜਿਹੜਾ ਕਿ ਉੱਥੋਂ ਓਮ ਪ੍ਰਕਾਸ਼ ਨਾਮ ਦਾ ਜਿਹੜਾ ਆਦਮੀ ਸੀਗਾ, ਉਹ ਛਪਰਾ ਬਿਹਾਰ ਦਾ ਰਹਿਣ ਵਾਲਾ ਸੀਗਾ। ਤਾਂ ਉਹਦੇ ਕੋਲੋਂ ਲੜਕੀ ਔਰ ਉਹਨੂੰ ਅਰੈਸਟ ਕਰਕੇ ਲਿਆਂਦਾ ਅਤੇ ਉਹਦੀ ਅਰੈਸਟ 'ਚ ਪਾ ਕੇ ਅਤੇ ਉਹਦੇ ਲਈ ਅਸੀਂ ਇਹ ਜਿਹੜੀ ਜਾਣਕਾਰੀ ਸਾਰੀ ਪ੍ਰੈਸ ਨੂੰ ਦੇ ਰਹੇ।
ਸਰ, ਇਹ ਸਾਧੂ ਹੈ ਜਾਂ ਕੋਈ ਵੈਸੇ ਨੋਰਮਲ ਆਦਮੀ ਹੈ?
ਕੋਈ ਸਾਧੂ ਨਹੀਂ ਹੈ, ਸਾਧੂ ਦਾ ਭੇਸ ਬਸ ਉਸ ਤਰ੍ਹਾਂ ਬਣਾ ਕੇ ਤੁਰਿਆ ਫਿਰਦਾ, ਇੱਕ ਨੋਰਮਲ ਆਦਮੀ ਹੈ। ਪਹਿਲਾਂ ਵੀ ਇੱਥੇ ਲੁਧਿਆਣੇ ਉਹਦੀ ਪੁੱਛਗਿੱਛ ਜੋ ਪਤਾ ਚੱਲਿਆ ਵੀ ਇੱਥੇ ਲੇਬਰ ਦਾ ਕੰਮ ਕਰਦਾ ਸੀਗਾ ਅਤੇ ਹੁਣ ਵੀ ਉੱਥੋਂ ਆਇਆ ਸੀਗਾ ਅਤੇ ਲ ਬੱਚੀ ਨੂੰ ਆਪਣੇ ਨਾਲ ਵਰਗਲਾ ਕੇ ਅਤੇ ਲੈ ਗਿਆ ਸੀ।
ਸਰ, ਕੋਈ ਸੀਸੀਟੀਵੀ ਵੀ ਆਈ?
ਸਰ, ਇੱਥੇ ਕੋਈ ਪਹਿਲਾ ਮਾਮਲਾ ਦਰਜ ਹੈ?
ਨਹੀਂ, ਉਹ ਪ੍ਰੀਵੀਅਸ ਰਿਕਾਰਡ ਅਜੇ ਜਿੱਥੇ ਇਹਦਾ ਇਹ ਰਹਿਣ ਵਾਲਾ ਉੱਥੋਂ ਪਤਾ ਕਰਨ ਤੋਂ ਪਤਾ ਚੱਲੂਗਾ।
ਸਰ,
ਫਿਲਹਾਲ ਇਹਦੇ ਵਿੱਚ ਕੇਸ ਕੇਸ 'ਚ ਅਰੈਸਟ ਕੀਤਾ।
ਇਹਦੇ ਨਾਲ ਕੋਈ ਹੋਰ ਵੀ ਇਨਵੋਲਵ ਹੈਗੇ?
ਨਹੀਂ, ਫਿਲਹਾਲ ਅਜੇ ਕੋਈ ਇਹ ਨਹੀਂ, ਅਜੇ ਇੰਟਰੋਗੇਸ਼ਨ ਚੱਲ ਰਹੀ, ਬਾਕੀ ਇਹਦਾ ਰਿਮਾਂਡ ਲੈ ਕੇ ਜੋ ਵੀ ਹੋਏਗਾ ਉਹਦੇ ਵਿੱਚ ਖੁਲਾਸੇ ਫਿਰ ਅਗਲੇ ਕੀਤੇ ਜਾਣਗੇ।
ਸਰ, ਇਹ ਕਿਸ ਤਰੀਕੇ ਨਾਲ ਲੈ ਕੇ ਗਿਆ ਲੜਕੀ ਨੂੰ? ਮਤਲਬ ਕੋਈ ਹਿਪਨੋਟਾਈਜ਼ ਵਗੈਰਾ ਕੀਤਾ ਸੀ, ਬੇਹੋਸ਼ ਕੀਤਾ ਸੀ, ਕਿੱਦਾਂ ਉਹਨੂੰ ਲੈ ਕੇ ਗਿਆ?
ਬਰਗਲਾ ਕੇ ਲਿਆ?
ਨਹੀਂ ਨਹੀਂ, ਕੋਈ ਐਸੀ ਜਿਹੀ ਗੱਲਬਾਤ ਨਹੀਂ। ਜੋ ਅਜੇ ਤੱਕ ਇਨੀਸ਼ੀਅਲ ਇੰਟਰੋਗੇਸ਼ਨ 'ਚ ਆਇਆ ਸਾਹਮਣੇ ਵੀ ਉਹ ਲੜਕੀ ਨੂੰ ਵੈਸੇ ਹੀ ਆਪਣੇ ਨਾਲ ਵਰਗਲਾ ਕੇ ਹੀ ਲੈ ਗਿਆ ਸੀ।
ਹਾਂ
ਸਰ, ਇੱਥੇ ਕਿੱਥੇ ਰਹਿਣ ਵਾਲਾ ਸੀ, ਕੁਛ ਹੈ ਆਈਡੀਆ?
ਨਹੀਂ, ਇਹ ਚੱਲਦਾ ਫਿਰਦਾ, ਕੋਈ ਇਹਦਾ ਪਰਮਾਨੈਂਟ ਕੋਈ ਇੱਥੇ ਨਹੀਂ। ਇੱਥੇ ਪਹਿਲਾਂ ਗਿੱਲ ਚੌਂਕ ਦੇ ਵਿੱਚ ਲੇਬਰ ਦਾ ਕੰਮ ਕਰਦਾ ਸੀ ਅਤੇ ਗਿੱਲ ਚੌਂਕ ਤੋਂ ਬਾਅਦ ਹੁਣ ਕਾਫੀ ਦੇਰ ਚ ਵਾਪਸ ਚਲੇ ਗਏ। ਹੁਣ ਦੁਬਾਰਾ ਜਦੋਂ ਆਇਆ ਤਾਂ ਇੱਦਾਂ ਤੁਰਦਾ ਫਿਰਦਾ ਇੱਥੇ ਸੀ।
ਸਰ ਇਹ
ਸਰ, ਲੜਕੀ ਸੇਫ ਹੈਗੀ ਹੈ ਬਿਲਕੁਲ ਲੜਕੀ?
ਇਹ ਇਹਦੀ
ਉਹ ਮੈਡੀਕਲ ਤੋਂ ਬਾਅਦ ਜੋ ਵੀ ਹੈਗਾ।
ਇਹਦੀ ਗ੍ਰਿਫਤਾਰੀ ਫਿਰ ਉੱਥੋਂ ਅ, ਹਰਿਦੁਆਰ ਤੋਂ ਹੋਈ ਕਿ ਇੱਥੋਂ ਹੀ?
ਉਹ ਉੱਥੋਂ ਹੀ ਕਰ ਗ੍ਰਿਫਤਾਰ ਕਰਕੇ ਲਿਆਂਦਾ ਗਿਆ ਅਤੇ ਹੁਣ ਇਹਨੂੰ ਕੋਰਟ 'ਚ ਪੇਸ਼ ਕੀਤਾ ਜਾਵੇਗਾ।
ਸਰ, ਇਹਦੇ ਨਸ਼ੇ ਨੁਸ਼ੇ ਦਾ ਆਦੀ ਤਾਂ ਨਹੀਂ ਸੀ ਕੁਛ ਇਸ ਤਰ੍ਹਾਂ?
ਉਹ ਮੈਡੀਕਲ ਕਰਾਉਣ ਤੋਂ ਪਤਾ ਚੱਲੇਗਾ ਜੀ, ਮੈਡੀਕਲ ਕਰਨ ਤੋਂ ਬਾਅਦ ਫਿਰ ਜਿਹੜੀ ਗੱਲ ਹੋਈ ਸਾਹਮਣੇ।
ਠੀਕ ਹੈ ਸਰ, thank you.